ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣੇ ਕੋਲ ਪੰਜ ਟਰਾਲੇ ਤਿਆਰ ਨੇ ਬਾਈ ਸੇਲ ਲਈ। ਦੇਖ ਸਕਦੇ ਹੋ, ਬਾਰਾਂ ਸਾਢੇ ਛੇ, ਗਿਆਰਾਂ ਸਾਢੇ ਛੇ, ਬਾਰਾਂ ਸਾਢੇ ਛੇ, ਚੌਦਾਂ ਸੱਤ, ਤੇਰਾਂ ਸੱਤ। ਦੇਖ ਸਕਦੇ ਹੋ ਬਾਈ, ਆ ਦੇਖ ਸਕਦੇ ਹੋ ਮੱਛੀ ਹੁੱਕ ਦੇ ਵਿੱਚ, ਮੱਛੀ ਹੁੱਕ 'ਚ ਟਰਾਲਾ ਬਣਿਆ ਹੋਇਆ। ਬਾਕੀ ਮੋਡੀਫਿਕੇਸ਼ਨ ਦੇਖ ਲਓ ਬਾਈ, ਅੱਠ ਇੰਚੀ ਚਾਸੀ ਆ। ਬਾਕੀ ਧੁਰਾ ਦੇਖ ਸਕਦੇ ਹੋ, ਜੈਕ ਵਧੀਆ ਕੁਆਲਿਟੀ ਦਾ ਲੱਗਾ, ਛੇ ਮਹੀਨੇ ਦੀ ਗਾਰੰਟੀ ਆ। ਚੌਰਸ ਧੁਰਾ ਲੱਗਿਆ ਹੋਇਆ ਹੈਗਾ, ਚੌਰਸ ਹਿੱਸਾ। ਟਾਇਰ ਦੇਖ ਸਕਦੇ ਹੋ, ਬੇਦਾਗ ਟਾਇਰ ਨੇ, ਵਧੀਆ ਚੱਲਣ ਵਾਲੇ ਟਾਇਰ ਨੇ ਬਾਈ। ਦਸ ਕੇ ਸਾਈਡ ਚਾਦਰ ਤੇ ਬਾਕੀ ਤੁਸੀਂ ਦੇਖ ਸਕਦੇ ਹੋ ਪੂਰਾ ਮੋਡੀਫਾਈ। ਦਸ ਨਟੀ ਹੱਬਾ ਟਾਟਾ ਦੀਆਂ ਲੱਗੀਆਂ ਹੋਈਆਂ ਨੇ, ਸਾਈਡ ਚਾਦਰ ਦਸ ਗੇਜ ਆ। ਬਾਕੀ ਟਰਾਲਾ ਚੈੱਕ ਕਰ ਲਓ, ਲੁੱਕ ਚੈੱਕ ਕਰ ਲਓ। ਦੋ ਫਾਰ ਡਾਲਾ ਇਹਦਾ, ਗਰਾਰੀ ਵਾਲਾ ਡਾਲਾ ਹੈ, ਆਰਾਮ ਨਾਲ ਖੁੱਲ੍ਹ ਜਾਂਦਾ ਇਹਨ, ਕੋਈ ਦਿੱਕਤ ਨਹੀਂ। ਦੇਖ ਸਕਦੇ ਹੋ, ਪੂਰੀ ਵਧੀਆ ਚੀਜ਼ ਬਣੀ ਹੋਈ ਆ। ਬਾਕੀ ਸਾਈਡ ਤੇ ਲੋਕ ਲੱਗੇ ਹੋਏ ਨੇ ਟਰਾਲੇ ਵਾਲੇ, ਆਹ ਡਾਲੇ ਵਾਲੇ ਲੋਕ ਨੇ ਬਈ, ਇਹ ਜਦੋਂ ਖੁੱਲ੍ਹਦਾ ਉਰੇ ਆ ਕੇ ਲੱਗ ਜਾਂਦਾ, ਦੇਖ ਸਕਦੇ ਹੋ। ਬਾਕੀ ਪੂਰਾ ਮੋਡੀਫਾਈ ਆ। ਆ ਗਿਆਰਾਂ ਸਾਢੇ ਛੇ ਦੇਖ ਸਕਦੇ ਹੋ, ਸਾਈਡ ਚਾਦਰ ਦਸ ਗੇਜ ਆ, ਲੋਕ ਡਾਲੇ ਵਾਲੇ, ਦਸ ਨੜੀ ਹਵਾ ਟਾਟਾ ਦੀਆਂ, ਟੂਲ ਬਾਕਸ ਲੱਗਾ, ਪੂਰਾ ਮੋਡੀਫਾਈ ਆ, ਉਰੇ ਤੋਂ ਵੀ ਖੁੱਲ੍ਹਦਾ ਹੈ। ਬਾਕੀ ਜਾਲੀ ਲੱਗੀ ਹੋਈ ਸਟੀਲੀ ਜਾਲੀ, ਦੋ ਫਾਰ ਡਾਲਾ ਗਰਾਰੀ ਵਾਲਾ ਤੇ ਲੋਕ ਲੱਗੇ ਹੋਏ ਨੇ, ਪੂਰਾ ਮੋਡੀਫਾਈ ਬਣਿਆ ਹੋਇਆ, ਦੇਖ ਸਕਦੇ ਹੋ। ਮੱਛੀ ਹੁੱਕ ਦਸ ਇੰਚੀ ਚਾਸੀ ਦੇਖ ਸਕਦੇ ਹੋ ਬਈ। ਬਾਕੀ ਅੱਗੇ ਆ ਗਿਆ ਬਾਰਾਂ ਸਾਢੇ ਛੇ, ਸਵਾ ਦੋ ਫੁੱਟ ਬਾਡੀ, ਢਾਈ ਫੁੱਟ ਬੈੱਡ, ਮੱਛੀ ਹੁੱਕ ਦੇ ਵਿੱਚ। ਬਾਕੀ ਲੋਕ ਲੱਗੇ ਹੋਏ ਨੇ, ਦੇਖ ਸਕਦੇ ਹੋ, ਦੋਨੇ ਪਾਸੇ ਲੋਕ ਲੱਗੇ ਹੋਏ ਨੇ। ਬਾਕੀ ਪੈਪ ਦੇਖ ਸਕਦੇ ਹੋ, ਵਧੀਆ ਕੁਆਲਿਟੀ ਦਾ ਪੈਪ ਪਾ ਕੇ ਦਿੰਦੇ ਆ। ਤੇ ਸਾਈਡ ਚੱਲ ਦਸ ਗਏ ਆ। ਬਾਕੀ ਇਹ ਵੀ ਟਰਾਲਾ ਪੂਰਾ ਹੀ ਮੋਡੀਫਾਈ ਬਣਿਆ ਹੋਇਆ, ਦੇਖ ਸਕਦੇ ਹੋ ਬਾਈ। ਪੰਜ ਐਮ ਦਾ ਮੋਟਾ ਫਰਸ਼ ਹੈਗਾ, ਦੇਖ ਸਕਦੇ ਹੋ, ਪੰਜ ਐਮ ਦਾ ਫਰਸ਼ ਲੱਗਿਆ ਹੋਇਆ ਬਾਈ, ਵਧੀਆ ਕੁਆਲਿਟੀ ਦਾ। ਆ ਗਿਆ ਕਿ ਚੌਦਾਂ ਸੱਤ, ਮੰਜਾ ਲੱਗਿਆ ਹੋਇਆ, ਦਸ ਨਟੀ ਹੱਬਾ ਟਾਟਾ ਦੀਆਂ, ਸਾਈਡ ਚਾਦਰ ਦਸ ਗਏ ਆ। ਮੱਛੀ ਹੁੱਕ ਦੇ ਵਿੱਚ ਲੇਅਰ ਕੱਢੀ ਹੋਈ ਆ, ਦਸ ਇੰਚੀ ਚਾਸੀ ਦੇਖ ਸਕਦੇ ਹੋ। ਗੋਲ ਹਿੱਸਾ ਲੱਗਿਆ, ਪੰਦਰਾਂ ਪੰਦਰਾਂ ਟਨ ਦੇ ਦੋ ਜੈਕ ਨੇ ਬਾਈ। ਬਾਕੀ ਵਧੀਆ ਪੂਰੀ ਮੋਡੀਫਾਈ ਬਣੇ ਹੋਏ ਨੇ ਸਾਰੇ ਟਰਾਲੇ, ਵਧੀਆ ਕੁਆਲਿਟੀ ਦੇ। ਜੇ ਕਿਸੇ ਨੇ ਖਰੀਦਣੇ ਆ ਤਾਂ ਸੰਪਰਕ ਕਰ ਸਕਦਾ, ਨੰਬਰ ਦਿੰਦੇ ਆ ਅਠਾਨਵੇਂ ਪੰਜ ਸੌ ਤਰਵੰਜਾ ਬਿਆਲੀ ਦੋ ਸੌ ਤਿੰਨ, ਉਨਾਸੀ ਸੱਤ ਸੌ ਬੱਤੀ ਚਾਲੀ ਗਿਆਰਾਂ ਛੇ।